ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ। ਅੱਜ ਆਪਾਂ ਦੱਸਣ ਜਾ ਰਹੇ ਹਾਂ ਜੀ 18 breast ਵਾਲਿਆਂ ਦੀਆਂ ਕਟਾਈਆਂ। ਤਾਂ ਹੁਣ ਆਪਾਂ ਕਟਾਈ ਕਰਨ ਲੱਗਦੇ ਹਾਂ ਜੀ। ਜਿਸ ਤਰ੍ਹਾਂ ਕਿ ਇਹਨਾਂ ਦਾ ਤੀਰਾ 11 ਇੰਚ ਆ, ਤਾਂ ਆਪਾਂ 6 ਇੰਚ ਤੇ ਮਾਰਕ ਲਾਵਾਂਗੇ, 12 ਇੰਚ ਹਾਫ ਕਰਕੇ 12 ਆ ਜਾਊਗਾ ਜੀ ਇਹਦਾ। 7 ਇੰਚ ਆਪਾਂ ਮੋਢਾ ਲਾਵਾਂਗੇ। ਮੋਢਾ ਹਮੇਸ਼ਾ ਮੈਂ 7 ਇੰਚ ਹੀ ਲਾਉਣੀ ਆ, ਕਿਉਂਕਿ ਇੱਥੋਂ ਛਾਤੀ ਦੇ ਅਕੋਰਡਿੰਗ ਹੀ ਵੱਧ ਜਾਣਾ ਹੁੰਦਾ ਗਾ ਮੋਢਾ। ਜਿੱਦਾਂ ਕਿ ਆਪਾਂ ਹੁਣ 18 ਇਹਨਾਂ ਦੀ ਛਾਤੀ, ਤਾਂ 9 ਲਗਾਉਣਾ ਗਾ। ਹਾਂਜੀ, 9 ਜਿਸ ਤਰ੍ਹਾਂ ਕਿ 20 ਹੋਊਗੀ ਤੇ ਉਹੀ ਆਪਣਾ ਤੀਰਾ ਇੱਧਰ ਨੂੰ ਵੱਧਦਾ ਜਾਊਗਾ ਜੀ। ਜਿਵੇਂ ਜਿਵੇਂ ਕਿ ਆਪਣਾ ਛਾਤੀ ਦਾ ਸਾਈਜ਼ ਵਧੂਗਾ, ਉਵੇਂ ਉਵੇਂ ਆਪਣਾ ਇੱਧਰ ਨੂੰ ਮੋਢਾ ਵੱਧ ਜਾਊਗਾ। ਇਹਦੇ ਵਿੱਚ ਆਪਾਂ ਨੂੰ ਆਹ ਮੋਢਾ ਵਧਾਉਣ ਦੀ ਕੋਈ ਖਾਸ ਲੋੜ ਨਹੀਂ ਹੈਗੀ ਗੀ, ਇੱਧਰ ਨੂੰ ਹੀ ਮੋਢਾ ਵੱਧ ਜਾਣਾ ਆਪੇ ਹੀ। ਹਾਂਜੀ, ਹੁਣ ਜਿਵੇਂ ਕਿ ਇਹਨਾਂ ਦੀ ਹੈਗੀ 18 ਇੰਚ ਤੇ ਆਪਾਂ 9 ਤੇ ਮਾਰਕਾ ਲਾਇਆ ਹੈ। ਹੁਣ ਜੇ ਤੋਂ ਆਪਾਂ ਉਰੇ ਤੋਂ 1 ਇੰਚ ਰੱਖਾਂਗੇ ਜੀ, ਤੇ ਇਧਰੋਂ ਆਪਾਂ ਜਿਵੇਂ ਕਿ 7 ਆ, ਅੱਧ ਤੇ 3.5 ਲਾ ਦਾਂਗੇ। 3.5 ਤੋਂ ਆਪਾਂ ਜੋ ਕਿ 1 ਇੰਚ ਲਾਇਆ ਗਲਾਈ ਦਾ, ਇਹਦੇ ਨਾਲ ਹੀ ਇਹ ਗਲਾਈ ਮਿਲਾ ਦਾਂਗੇ ਇਸੇ ਤਰ੍ਹਾਂ ਹੀ। ਅੱਗੇ ਆਪਾਂ ਲਾਵਾਂਗੇ 2.25, 2.25। ਹਾਂਜੀ, 2.25 ਤੇ ਆਹ ਵਾਲਾ ਮਾਰਕਾ ਆ ਜੂ ਆਪਣਾ ਬੈਕ ਦਾ। ਇਹ ਵੀ ਆਪਾਂ ਇਧਰੋਂ ਨਾਲ ਹੀ ਟੱਚ ਕਰਾਂਗੇ ਇਹਦੇ। ਇਸੇ ਤਰ੍ਹਾਂ ਹੀ ਇਹ ਵਾਲੀ ਗਲਾਈ ਇੱਧਰ ਮਿਲਾ ਦਾਂਗੇ। ਹਾਂਜੀ, ਪਲੇਟਾਂ ਆਉਣਗੀਆਂ ਜੀ ਇਹਨਾਂ ਦੀਆਂ 10.5 ਤੇ। 10.5 ਤੇ ਪਲੇਟਾਂ ਇਹਨਾਂ ਦੀਆਂ ਪਾਈਆਂ ਹੋਈਆਂ ਹੀ ਆ ਜੀ ਨਾਪ ਵਾਲੀਆਂ ਰੈਡੀ, ਤੇ ਆਪਾਂ 11 ਤੇ ਪਾਵਾਂਗੇ। ਅੱਧਾ ਇੰਚ ਆਪਣੀ ਉੱਪਰੋਂ ਸਿਲਾਈ ਆ ਜਾਊਗੀ। 3.5 ਆਪਾਂ ਚੌੜਾਈ ਰੱਖਾਂਗੇ ਪਲੇਟਾਂ ਦੀ। 7 ਇੰਚ ਆਪਾਂ ਲੰਬਾਈ ਰੱਖਾਂਗੇ। ਇਸੇ ਤਰ੍ਹਾਂ ਹੀ ਆਪਾਂ ਇੱਧਰੋਂ ਨਿਸ਼ਾਨ ਮਿਲਾ ਦੇਵਾਂਗੇ। ਜਿਸ ਤਰ੍ਹਾਂ ਕਿ ਆਪਣੀ 7 ਇੰਚ ਪਲੇਟ ਆ, ਠੀਕ ਇਹਦੇ 3.5 ਤੋਂ ਆਪਾਂ ਸੈਂਟਰ 'ਚ ਦੀ ਆਹ ਵਾਲਾ ਮਾਰਕਾ ਕੱਢ ਦਾਂਗੇ। ਹੁਣ ਆਪਾਂ ਇੱਥੋਂ ਰੱਖਾਂਗੇ 2 ਇੰਚ। ਜਿੱਦਾਂ ਕਿ ਆਪਾਂ ਸਿੱਧਾ ਇੱਥੋਂ ਇੰਚੀ ਟੇਪ ਰੱਖਿਆ ਹੋਇਆਗਾ, 2 ਇੰਚ ਤੇ ਮਾਰਕਾ ਆਪਣਾ ਜਿਹੜਾ ਕਿ 7 ਦਾ ਉਹ ਆ ਸੀਗਾ ਉਰੇ, ਤੇ ਆਪਾਂ ਇੱਧਰ ਰੱਖਾ ਇੰਚੀ ਟੇਪ ਦੇ, ਠੀਕ ਆਪਾਂ ਇੰਚੀ ਟੇਪ ਦੇ ਇੱਧਰਲੀ ਸਾਈਡ ਨੀਚੇ ਵਾਲਾ ਮਾਰਕਾ ਕੱਢਾਂਗੇ ਜੀ ਇੱਥੋਂ। ਹੁਣ ਆਪਾਂ ਉਰੇ ਤੋਂ ਇੱਧਰ ਮਿਲਾ ਲਾਂਗੇ।
ਹਾਂਜੀ, ਜੇਕਰ ਆਪਾਂ ਇੱਧਰ ਦੀ ਮਾਰਕਾ ਕੱਢਦੇ ਹਾਂ ਤਾਂ ਉਹ ਆਪਣਾ ਸਹੀ ਨਹੀਂ ਹੋਊਗਾ, ਸੇਮ ਬਰਾਬਰ ਹੋ ਜੂਗੀ, ਇਹਦੀ ਫਿਟਿੰਗ ਸੈੱਟ ਨਹੀਂ ਆਊਗੀ, ਇੱਥੋਂ ਫੁੱਲਣ ਲੱਗ ਜੂਗਾ। ਇਹਦਾ ਰੀਜ਼ਨ ਇਹੀ ਆ ਜੀ। ਤੇ ਆਪਾਂ ਇਸ ਕਰਕੇ ਥੋੜੀ ਨੀਚੇ ਨੂੰ ਡਾਊਨ ਕਰਕੇ ਪਲੇਟ ਪਾਈ ਆ ਇੱਧਰਲੀ ਸਾਈਡ। ਤੇ ਇਸੇ ਤਰ੍ਹਾਂ ਹੀ ਆਪਾਂ ਖੂੰਜੇ ਚ ਲਾ ਦਾਂਗੇ ਨਿਸ਼ਾਨ। 2 ਇੰਚ ਦੀ ਪਲੇਟ ਆਪਾਂ ਇੱਧਰੋਂ ਪੈਣੀ ਹੈ ਜੀ, ਖੂੰਜੇ ਤੋਂ 2 ਇੰਚ ਤੋਂ ਸਿੱਧਾ ਇੱਧਰ ਖਿੱਚ ਦੇਵਾਂਗੇ। ਹਾਂਜੀ, ਹੁਣ ਆਪ ਲਾਵਾਂਗੇ ਆਪਾਂ ਸਾਈਡ ਸਿਲਾਈ ਦਾ ਨਿਸ਼ਾਨ। ਸਭ ਤੋਂ ਪਹਿਲਾਂ ਆਪਾਂ ਕਮਰ ਦਾ ਨਿਸ਼ਾਨ ਲਾਉਂਦੇ ਹਾਂ। ਕਮਰ ਹੈਗੀ ਜੀ ਇਹਨਾਂ ਦੀ 15 ਇੰਚ, 15 ਇੰਚ ਰੈਡੀ ਆ ਜੀ। ਆਪਾਂ ਲਾਵਾਂਗੇ 16, 8 ਇੰਚ ਇੱਕ ਵੱਧ ਲਵਾਂਗੇ ਪਲੇਟਾਂ ਦਾ, 1 ਇੰਚ ਪਲੇਟਾਂ ਦਾ ਜ਼ਿਆਦਾ ਲਵਾਂਗੇ। ਇਹਦੇ ਨਾਲ ਹੀ ਆਪਾਂ ਸਾਈਡ ਸਿਲਾਈ ਮਿਲਾਵਾਂਗੇ। ਸਾਈਡ ਸਿਲਾਈ ਹੈਗੀ ਹੈ ਜੀ ਇਹਨਾਂ ਦੀ 14 ਇੰਚ, ਤਾਂ ਆਪਾਂ 15 ਲਵਾਂਗੇ, 1 ਇੰਚ ਜ਼ਿਆਦਾ, ਅੱਧਾ ਇੰਚ ਆਪਣਾ ਪਲੇਟਾਂ 'ਚ ਆ ਜਾਊਗਾ, ਅੱਧਾ ਇੰਚ ਆਪਣੀ ਮੋਢੇ ਦੀ ਸਿਲਾਈ 'ਚ ਆ ਜਾਊਗਾ। 18.5 ਹੈਗੀ ਹੈ ਜੀ ਇਹਨਾਂ ਦੀ ਹਿੱਪ, ਤਾਂ ਆਪਾਂ 9.25 ਲਾਵਾਂਗੇ ਜੀ। ਹਾਂਜੀ, ਹੁਣ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਮਿਲਾ ਦਾਂਗੇ। ਇਹ ਵਾਲਾ ਮਾਰਕਾ ਆਪਾਂ ਇਧਰੋਂ ਮਿਲਾ ਦਾਂਗੇ। ਇਹ ਹੋ ਗਿਆ ਜੀ ਆਪਣੀਆਂ 18.5 breast ਦੀ ਕਟਾਈਆਂ। ਹੁਣ ਆਪਾਂ ਕਟਿੰਗ ਕਰ ਦਾਂਗੇ। ਪਹਿਲੀ ਕਟਾਈ ਆਪਾਂ ਥੋੜੀ ਬਾਹਰ ਦੀ ਰੱਖਾਂਗੇ। ਹੁਣ ਆਪਾਂ ਫਰੰਟ ਪੀਸ ਦੀ ਕਟਿੰਗ ਕਰਾਂਗੇ। ਇਹ ਹੋ ਗਈਆਂ ਜੀ ਆਪਣੀਆਂ 18 breast ਵਾਲੀਆਂ ਕਟਾਈਆਂ, ਜੋ ਕਿ 1.5 ਇੰਚ ਰੱਖ ਕੇ ਆਪਾਂ ਇਧਰੋਂ ਮਾਰਜਨ ਕੱਢਾਂਗੇ। ਹਾਂਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।